ਉਹ ਕਿਤੇ ਰਾਤ ਨੂੰ ਕੁੱਤਾ ਉਹਨਾਂ ਦਾ ਨਿਕਲਿਆ ਹੋਣਾ, ਉਹ ਕੁੱਤੇ ਉਹਨਾਂ ਨਾਲ ਲੜ ਪਿਆ ਆਪਸ ਵਿੱਚ। ਉਹਨਾਂ ਨੇ ਨਾ ਜਿਹੜਾ ਉਹਦਾ ਕੁੱਤਾ ਦਾ ਬਾਈ ਮੇਰੇ ਦੋਸਤ ਦਾ, ਉਹ ਇੱਟਾਂ ਮਾਰ ਮਾਰ ਕੇ ਮਾਰਤਾ ਉਹਨਾਂ ਨੇ, ਜਿੱਦਾਂ ਰੋੜੇ ਮਾਰੇ, ਉੱਟ ਕਹਿੰਦਾ ਟੁੱਟ ਕੇ। ਫਿਰ ਮੈਂ ਇਲਾਜ ਵੀ ਕਰਾ। ਨਜ਼ਰ ਲੱਗ ਗਈ ਨਜ਼ਰ, ਅਸੀਂ ਕੱਲ੍ਹ ਜ਼ਿਆਦਾ ਤਾਰੀਫ ਕਰਤੀ ਤਾਂ ਕਰਕੇ ਨਜ਼ਰ ਲੱਗ ਗਈ। ਉਹ ਕਿਹੜੀ? ਕੱਲ੍ਹ ਮੌਸਮ ਬਹੁਤ ਸੋਹਣਾ ਖੁੱਲ੍ਹ ਗਿਆ ਤਾਂ, ਅਤੇ ਅੱਜ ਹਾਲੇ ਤੱਕ ਸੂਰਜ ਨਿਕਲਿਆ ਨਹੀਂ ਹੈਗਾ। ਮੈਨੂੰ ਲੱਗਦਾ ਵੀ ਅੱਜ ਨਿਕਲੂਗਾ। ਅਤੇ ਮੈਂ ਕਿਹਾ ਤਾਂ ਵੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਵਿਆਹ ਦਿਖਾਊਂਗਾ। ਜਦੋਂ ਮੈਂ ਵਿਆਹ ਵਾਲਾ ਕਾਰਡ ਪੜ੍ਹਿਆ, ਉਹਦੇ ਪਰ ਲਿਖਿਆ ਇੱਕੀ ਤਰੀਕ ਦਾ ਵਿਆਹ, ਅੱਜ ਉੱਨੀ, ਅੱਜ ਉਹਨਾਂ ਦੇ ਭੋਗ ਪੈਣਾ। ਪੜ੍ਹੇ ਜੇ ਉੱਨੀ 'ਤੇ ਲਿਖਿਆ ਹੋ ਜਾਂਦਾ ਨਾ ਵੀ ਉੱਨੀ ਤਰੀਕ ਨੂੰ ਭੋਗ ਪੈਣਾ ਦੇ ਵਿੱਚ ਮੇਲ ਦੇ ਅੱਜ ਕੱਲ੍ਹ ਇੱਕ ਦਿਨ ਵਿੱਚ ਛੱਡਣ ਵੀ ਲੱਗ ਗਏ ਨਾ, ਇਸ ਕਰਕੇ ਇੱਕੀ ਤਰੀਕ ਦਾ ਵਿਆਹ ਹੈ। ਮੈਂ ਤਾਂ ਅੱਜੇ ਸੋਚਦਾ ਮੈਂ ਚੱਲ ਅੱਜ ਵਿਆਹ ਦੇਖਾਂਗੇ। ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਮੌਸਮ ਬਹੁਤ ਸੋਹਣਾ ਤਾ ਅਤੇ ਅੱਜ ਮੌਸਮ ਬਹੁਤ ਠੰਡਾ। ਉਸ ਦੇ ਕਾਰਨ ਅਸੀਂ ਮੈਂ ਮੈਂ ਇੱਕ ਸਾਡੇ ਕੋਲ ਹੀਟਰ ਪਿਆ ਤਾ ਇੱਕ, ਮੈਂ ਕਿਹਾ ਮੋਟਰ ਪਰ ਉਹਨੂੰ ਲਾਉਂਦੇ ਥੋੜ੍ਹਾ ਜਿਹਾ ਟਾਈਮ ਅਤੇ ਫਿਰ ਉਹਨੂੰ ਘਰੇ ਲਿਆਵਾਂਗੇ ਇੱਥੇ ਅਤੇ ਦੇਖਦੇ ਹੋ ਕਿੱਦਾਂ ਚੱਲਦਾ। ਅਤੇ ਦੇਖਦੇ ਹਾਂ ਅੱਜ ਇੱਕ ਸਾਡੇ ਉਹਨੇ ਵੀ ਆਉਣਾ, ਮਾਲੀ ਨੇ ਵੀ ਆਉਣਾ ਮੋਟਰ ਪਰ, ਉਹਦੀ ਸਲਾਹ ਲੈਂਦੇ ਹਾਂ, ਥੋੜ੍ਹਾ ਅੰਗਰੇਜ਼ੀ ਘਾਹ ਲਾਈਏ ਮੋਟਰ ਪਰ। ਜਦੋਂ ਆਏ ਤਾਂ ਗੱਲਬਾਤ ਕਰਦੇ ਵੀ ਕਿਆ ਕੁਛ ਉਹ ਕਿਆ ਰੁਪਏ ਫੁੱਟ ਲੈਂਦਾ, ਕਿਆ ਹਿਸਾਬ ਕਿਤਾਬ ਹੈ, ਤੁਹਾਨੂੰ ਵੀ ਦੱਸਾਂਗੇ। ਅਤੇ ਉਹ ਮਹਿਕ ਉੱਧਰ ਕਸਣ ਲੱਗ, ਮਹਿਕ ਹੀਟਰ ਫਿੱਟ ਕਰਨ ਲੱਗਿਆ ਹੋਇਆ। ਇਹ ਲੱਗ ਗਿਆ ਪਤਾ?
ਹਾਂਜੀ।
ਬਸ ਠੀਕ ਹੈ।
ਪਰ ਇੱਕ ਹੋ ਗਿਆ ਇਹਦਾ।
ਕਿਹੜਾ
ਹੋਰ ਨਾਟ
ਨਟ
ਨਾਟਕ ਹੋ ਗਿਆ ਇੱਕ
ਨਹੀਂ ਆ ਵਿੱਚ ਵਾਲਾ।
ਹੋਊਗਾ ਉੱਥੇ ਹੀ ਹੋਊਗਾ ਕੋ- ਉਹਦੇ ਉੱਪਰ। ਇਹਦੇ 'ਚ ਹੈ ਨਹੀਂ, ਲਿਫਾਫੇ 'ਚ ਨਿਕਲਿਆ ਨਹੀਂ।
ਹੂੰ ਫਿਰ ਤਾਂ ਉਹਦਾ ਕੰਮ ਔਖਾ ਹੋ ਜਾਣਾ ਫਿਰ। ਉਹ
ਉਹਦੇ ਕਹਿੰਦੇ ਨਟ ਪਹੀਏ ਕਸ ਹੋਣੇ ਆ।
ਉੱਥੇ ਹੀ ਦੇਖਦੇ ਮੋਟਰ ਭਰੇ ਹੋਊ, ਉੱਥੇ ਜਿੱਥੇ ਚੱਕਿਆ ਤਾ ਨਾ ਮੈਂ ਕਿ ਉੱਥੇ ਹੀ ਪਿਆ ਹੋਊਗਾ।
ਹਾਂ, ਉੱਥੇ ਹੀ ਦੇਖ। ਖੋਇਆ ਥੋੜਾ ਹੋਊਗਾ।
ਇਹ ਜਾਣੀ ਕਿ ਬਾਹਰ ਨਾ ਬਾਹਰਲੀ ਕੰਟਰੀ 'ਚ ਬਹੁਤ ਯੂਜ਼ ਕਰਦੇ ਨੇ ਇਹਨੂੰ। ਇਹ ਪੂਰਾ ਗਰਮ ਹੋ ਜਾਂਦਾ, ਵਿੱਚ ਹਵਾ ਜਿਹਾ ਕ੍ਰੋਸ ਹੋਈ ਜਾਂਦੀ, ਬਹੁਤ ਸੋਹਣਾ ਸੇਕ ਮਾਰਦਾ। ਕਿ ਮੋਟਰ ਪਰ ਹੁਣ ਥੋੜ੍ਹਾ ਜਿਹਾ ਸਲਾਬਾ ਜਿਹਾ ਅੰਦਰ ਮੋਟਰ ਦੇ ਅੰਦਰ ਬਹੁਤ ਜ਼ਿਆਦਾ ਹੋਇਆ ਹੋਇਆ। ਮੈਂ ਕਿਹਾ ਵੀ ਥੋੜ੍ਹੀ ਗਰਮੀ ਖਿੱਚੂਗਾ, ਇਹਨੂੰ ਲਾਉਂਦੇ ਥੋੜ੍ਹਾ ਜਿਹਾ ਘੰਟੇ ਦੋ ਘੰਟੇ ਉੱਤੇ, ਥੋੜ੍ਹਾ ਸੇਕ ਜਾਊਗਾ ਅੰਦਰ ਤੇ। ਦੇਖਾਂ ਬਾਹਰ ਤੰਨਾ ਆ ਗਿਆ। ਤੰਨੇ, ਉਹ ਤੰਨੇ, ਹੋਰ ਕਿਹਨੇ ਮਾਰਿਆ ਫਿਰ? ਆਇਆ ਨਹੀਂ ਹਲੇ। ਇਹੀ ਕਹਿੰਦਾ ਤਾ ਨਾ ਤੂੰ, ਤੰਨੇ ਨੇ ਦਿੱਤੀ ਤੀ ਮੈਨੂੰ ਕੱਲ੍ਹ ਸਲਾਹ। ਮੈਂ ਚੱਲ ਆਪਣੇ ਕੋਲ ਪਿਆ ਮੋਟਰ ਚਲਾ ਦਿੰਦੇ ਹਾਂ। ਤਾਂ ਜਾਣਾ ਨਾਲ ਸਾਡੇ ਹੈਂ ਕੱਲ੍ਹ ਕਿੱਥੇ ਦਾ ਤੂੰ? ਥੋੜਾ ਆਸ਼ਕਿਆ ਕਰਦਾ ਫਿਰੀ ਜਾਂਦਾ ਆਲੇ ਦੁਆਲੇ। ਇੱਥੇ ਤੇ ਐਂ ਲੱਗੀ ਜਾਂਦਾ ਕਿ ਮੋਟਰ 'ਤੇ ਕੋਈ ਬੰਦਾ ਖੜਾ ਹੁੰਦਾ। ਉਹ ਜਿਹੜਾ ਮੂਹਰੇ ਝੁੰਡਾ ਜਿਹਾ ਨੀ ਮੂਹਰੇ, ਆਹ ਐਂ ਲੱਗਦਾ ਜਿਵੇਂ ਕੋਈ ਬੰਦਾ ਖੜਾ ਹੁੰਦਾ। ਲੈ ਬਾਈ ਉਹ ਚੱਲੇ ਮੋਟਰ ਆ ਦੇਖਿਆ ਤੇ ਮੂਹਰੇ ਬਣਾਤਾ ਤਾਂ ਹੁਣ ਰਹਿ ਗਿਆ ਸਾਡਾ ਅੱਜ ਦੂਜਾ ਹਿੱਸਾ। ਜੇ ਅੱਜ ਧੁੱਪਾਂ ਪੈ ਜਾਂਦੀ ਉੱਧਰ ਹੀ ਕਰਦੇ ਦੇਣਾ ਤਾਂ ਹੁਣ ਸਰੀਰ ਨਹੀਂ ਖੁੱਲਣਾ ਇਹੋ ਜਿਹੇ ਵਿੱਚ। ਲੈ ਵੀ ਤੰਨੇ, ਤੇਰੇ ਵਾਸਤੇ ਚਾਹ ਵੀ ਲਿਆਇਆ ਤਾਂ ਮੈਂ, ਲੈ ਆਇਆ ਪਲੱਗ ਫਿਰ ਚੱਕ ਕੇ।
ਰਿੰਕੂ ਨੂੰ ਦਿੱਤਾ ਕੱਲ।
ਹੈਂ ਅਸੀਂ ਚਾਰਜਿੰਗ ਵਾਲਾ ਵੀ ਸੈੱਟ ਰੱਖਿਆ।
ਰਿੰਕੂ ਨੂੰ ਆਇਆ।
ਅਸੀਂ ਫੋਨ ਵੀ ਨਹੀਂ ਫੋਨ ਆਪਣੇ ਡੈੱਡ ਹੋਣ ਦਿੰਦੇ ਕਿ ਚਲਾਉਂਦੇ ਸੀ ਇੱਥੇ ਬੈਠ ਕੇ ਦੋ ਦੋ ਢਾਈ ਢਾਈ ਘੰਟੇ ਫੋਨ ਚਲਾਈ ਜਾਂਦੇ ਆ।
ਤਿੰਨ ਨੰਬਰ ਕਰਿਆ ਮੈਂ।
ਲੈ ਵੀ ਕਰਤਾ ਹੁਣ। ਹੈਂ, ਕਿੰਨੇ ਪਰ ਕਰਨਾ ਹੁਣ ਆਪਾਂ ਨੇ ਕਰਨਾ? ਨਾਲ ਪੱਖਾ ਚਲਾ ਦਈਏ, ਤਿੰਨ ਨੰਬਰ ਕਰਕੇ ਪੱਖਾ ਚਲਾ ਦਿੰਦੇ ਨਾ। ਇਹਨੂੰ ਰੱਖੀ ਹਾਈ ਪਰੇ, ਬਾਅਦ ਚ ਕਰ ਦਾਂਗੇ ਜਦ ਪੂਰਾ ਗਰਮ ਜਿਹਾ ਹੋ ਜੂ।
ਪੱਖੇ ਪੱਖੇ ਦੀ ਬੋਲ ਦਿੰਦਾ ਹਵਾ।
ਹਾਂ, ਆਉਂਦੀ ਹਵਾ ਹੌਲੀ ਹੌਲੀ ਹੋਊਗਾ, ਇੱਕੋ ਲੱਖ ਥੋੜ੍ਹੀ ਹੋਊ ਨਾ। ਵੀਹ ਤੋਂ ਪੱਚੀ ਕੁ ਮਿੰਟ ਲੱਗ ਜਾਣਾ, ਫਿਰ ਛੱਡਣਾ ਨਾ ਸੇਕ ਪੂਰਾ।
ਅੱਛਾ।
ਇਹਦੇ ਵਿੱਚ ਤੇਲ ਹੁੰਦਾ ਨਾ, ਤੇਲ ਵਾਲਾ ਸਾਰਾ ਤੇਲ ਘੁੰਮੀ ਜਾਂਦਾ ਫਿਰ ਇਹਦੇ ਵਿੱਚ।
ਹੂੰ।
ਜਾਂ ਹਵਾ ਇਹਦੇ ਵਿੱਚ ਦੇ ਫਿਰ ਥੋੜ੍ਹੀ ਥੋੜ੍ਹੀ ਕ੍ਰੋਸ ਹੁੰਦੀ ਨਾ, ਫਿਰ ਗਰਮ ਕਰੀ ਜਾਂਦਾ। ਉਹ ਆ ਬਾਈ, ਲਾ ਦੇ ਬੂਟੇ ਬਾਟੇ ਸਾਡੇ ਵੀ।
कोई नहीं ला देंगे।
ਹੈਂ, ਹੋਰ ਠੀਕ ਠਾਕ ਹੈ?
हाँ बढ़िया, बहुत दिन में मिले हो, इतनी बार मैं आ के चला गया।
ਹਾਂ,
दो साल हो गए उन्हें मेरे ख्याल हैं, इसी टाइम पे आया था ना मैं।
ਮੈਂ ਦੋ ਸਾਲ ਹੋ ਗਏ। ਹਾਂ ਹਾਂ ਹਾਂ,
वही तो कह रहा हूँ, बहुत टाइम हो गया।
ਇੱਥੇ ਲਾਉਣਾ ਘਾਹ ਇਹਦੇ ਵਿੱਚ।
हाँ।
ਹੂੰ, ਇੱਕ ਇੱਥੇ ਲਾਉਣਾ, ਇੱਕ ਇੱਧਰ ਆ ਜਾ ਪਿੱਛੇ ਲਾਉਣਾ।
अच्छा।
ਦੂਜਾ ਘਾਹ ਨਾ ਹੋਵੇ ਜਿਹੜਾ ਵਿੱਚ ਥੋੜਾ ਦੂਜਾ ਆਹ ਨਿਕਲੀ ਜਾਂਦਾ।
कोरियन कोरियन नहीं, पहले लग गया था और
ਹਾਂ ਹਾਂ, ਨਹੀਂ ਇੱਥੇ ਤੋਂ ਪਹਿਲਾਂ ਲੱਗਿਆ ਤਾਂ ਉਹ ਖਰਾਬ ਹੋ ਗਿਆ। ਇੱਕ ਇੱਥੇ ਲੱਗਣਾ, ਇਹ ਇੱਥੇ ਆਹ ਸੇਧ ਤੱਕ ਇੱਥੇ ਮੈਂ ਦਿਖਾਉਂਦਾ ਹੁਣ।
और थोड़ी सी चीज से
ਹਾਂ, ਪੌੜੀ ਸੇਧ ਤੱਕ ਨੂੰ ਇੱਥੇ ਤੱਕ ਨੂੰ ਹੈ।
इधर
ਹਾਂ ਹਾਂ, ਇਹਦੀ ਬਸ
कोरियन ला दिया।
ਕਿਆ ਫੁੱਟ ਕਿਆ ਕੁਛ ਤੇਰਾ ਚੱਲਦਾ ਹੁਣ?
कौन सा लगाना है मैंने पे ये दसो पहले, कोरियन लगाना है कि सिलेक्शन नंबर वन लगाना है?
ਉਹ ਕਿਆ ਫਰਕ ਕਿਆ ਹੁੰਦਾ ਦੋਨਾਂ ਦਾ?
ਕੋਰੀਅਨ ਦਾ ਇਹ ਹੈ ਨਾ ਕਿ ਜੈਸੇ ਗਰਮੀ ਸਰਦੀਆਂ 'ਚ ਹਾਰਡ ਹੁੰਦਾ ਹੈ, ਉਹ ਨਾਲੇ ਪੈਰਾਂ ਤੇ ਚੁਭਦਾ ਵੀ, ਉਹ ਪੀਲਾ ਵੀ ਪੈ ਜਾਂਦਾ ਹੈ।
ਹਾਂ ਹਾਂ, ਅੱਛਾ,
ਔਰ ਜਿਹੜਾ ਸਿਲੈਕਸ਼ਨ ਹੁੰਦਾ ਉਹ ਬਾਰ੍ਹਾਂ ਮਹੀਨੇ ਹਰਾ ਰਹਿੰਦਾ।
ਹਰਾ ਰਹਿੰਦਾ।
ਹਾਂ, ਇਹ
ਜਿਹੜਾ ਬਾਰਾਂ ਮਹੀਨੇ ਹਰਾ ਰਹਿੰਦਾ ਉਹ ਲਾ ਫਿਰ।
ਹਾਂ, ਉਹ ਵਧੀਆ, ਨਾਲੇ ਨਰਮ ਵੀ ਰਹਿੰਦਾ ਪੈ ਆਪਣਾ ਤੁਰਨੇ में ਨਾ ਉਹ ਮਤਲਬ ਚੁਭਦਾ ਨਹੀਂ।
ਹੂੰ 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 ਹਾਂ,
ਦੇਖਣੇ ਨੂੰ ਕਿੱਦਾਂ ਲੱਗਦਾ ਵੀਡੀਓ ਜੀ?
ਦੇਖਣੇ में जैसे जैसे ਕੋਰੀਅਨ ਦਾ ਹੁੰਦਾ ਇਦਾਂ ਹੀ ਲੱਗਦਾ ਮਤਲਬ।
ਕੋਈ ਫੋਟੋ ਫੋਟੋ ਹੈ ਤੇਰੇ ਕੋਲ?
ਫੋਟੋ ਦੇਖਣੀ ਪੈਣੀ ਮੈਨੂੰ।
ਦੇਖ ਦਿਖਾ ਫਿਰ ਮਾੜੀ ਜੀ। ਲੋ ਭਾਈ, ਬੰਦੇ ਨਾਲ ਹੋ ਗਿਆ ਸੌਦਾ। ਦਸ ਰੁਪਏ ਸਕੁਅਰ ਫੁੱਟ ਲਊਗਾ ਇਹ। ਮਾਰਚ ਮਹੀਨੇ ਤੱਕ ਕਹਿੰਦਾ ਇੱਕ ਸੋਫਾ ਬੈੱਡ ਬਣਾ ਕੇ ਦੇਵਾਂਗਾ ਇੱਥੇ ਤੁਹਾਨੂੰ। ਬਾਕੀ ਫਿਰ ਇੱਥੇ ਮੂਹਰੇ ਵੀ ਦੇਖ ਲਾਂਗੇ, ਜੇ ਵਧੀਆ ਲੱਗਿਆ ਆਪਾਂ ਇੱਥੇ ਮੂਹਰੇ ਮੂਹਰੇ ਵੀ ਲਵਾ ਲਾਂਗੇ ਸਾਰੇ 'ਚ ਜਿੰਨਾ ਵੀ ਹੈ ਨਾ। ਜੇ ਵਧੀਆ ਲੱਗਿਆ ਫਿਰ ਇਹਦੇ ਵਿੱਚ ਵੀ ਸਾਰੇ 'ਚ ਲਵਾ ਲਾਂਗੇ ਇੱਥੇ।
ਕੋਰੀਅਨ ਦਾ ਹੈ ਨਾ ਸਰ ਜੀ, ਕੋਰੀਅਨ ਦਾ ਟਾਈਮ ਲੱਗਦਾ।
ਉਹ ਟਾਈਮ ਲੱਗਦਾ ਉਹਨੂੰ ਤਾਂ।
ਹਾਂ, ਉਹਨੂੰ ਟਾਈਮ ਲੱਗਦਾ, ਫਿਰ ਉਹ ਸਾਲ ਤੇ ਪਹਿਲੇ ਗੱਦਾ ਨਹੀਂ ਬਣਦਾ।
ਹਾਂ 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 ਹਾਂ, ਪਰ ਲੱਗਿਆ ਸੀ ਇੱਥੇ ਹਰਾ ਹਰਾ ਜਿਹਾ ਉਹ ਫਿਰ ਪੀਲਾ ਪੀਲਾ ਜਿਹਾ ਵੀ ਹੋ ਜਾਂਦਾ।
ਇਹ ਹੈ। ਹਾਂ, ਦੇਖਭਾਲ ਫਿਰ ਉਹ ਤੇ ਮਸ਼ੀਨ ਚਲਾਣੇ ਵੀ ਬਹੁਤ ਔਖਾ, ਬਹੁਤ ਹਾਰਡ ਹੁੰਦਾ ਉਹ ਮਸ਼ੀਨ ਨਹੀਂ।
ਉਹ ਦੇਖਭਾਲ ਉਹਦੀ ਜ਼ਿਆਦਾ ਹਲੇ। ਹੂੰ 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 ਹਾਰਡ ਹੋ ਜਾਂਦਾ, ਬੈਠ ਬੂਠ ਵੀ ਨਹੀਂ ਸਕਦੇ ਉਹਦੇ ਪਰ ਜੇ ਬੈਠਣਾ ਬੰਦੇ ਨੇ ਕਿਸੇ ਨੇ।
ਹਾਂ, ਬੈਠਣੇ ਚੁਭਦਾ ਵੀ ਹੈ ਉਹ।
ਚੁੱਭਦਾ ਵੀ ਹੈ ਫਿਰ ਉਹ। ਮੈਂ ਇੱਦਾਂ ਦਾ ਗਰਮੀ ਆਉਣੀ ਨਹੀਂ ਸਰੀਰ ਨੂੰ। ਆਹ ਲੈ ਵੀ ਇੱਧਰ ਇੱਧਰ ਇੰਨੀ ਮਿੱਟੀ ਮੈਂ ਸੁੱਟਤੀ। ਉੱਧਰ ਫੋਨ ਆਇਆ ਹਰ ਤੰਨੇ ਨੂੰ। ਆਹ ਥੋੜ੍ਹੀ ਇੱਧਰ ਇੱਧਰ ਪੱਕੀ ਕਰਤੀ ਮੈਂ।
ਤੇ ਮਹਿਕ ਨੂੰ ਕਰਿਆ ਫੋਨ, ਮੈਂ ਕਿਹਾ ਆ ਜਾ ਬਈ, ਤੇ ਲੱਗੇ ਲਾਈਏ ਝੱਟ। ਫਿਰ ਮਹਿਕ ਨੂੰ ਬੁਲਾ ਲਿਆ ਮੈਂ, ਮੈਂ ਕਿਹਾ ਵੀ ਆ ਜਾ ਤੇ ਕਰੀਏ ਇਹਦਾ ਲੈਵਲ ਸਾਰੇ ਦਾ। ਮੈਂ ਸੋਚਦਾ ਮੈਂ ਇੱਧਰ ਦਾ ਆਪਾਂ ਗੱਠੇ ਲਾ ਦੇਣੇ ਸਾਰੇ 'ਚ, ਇੱਧਰ ਆਪਣੀ ਦੂਜੀ ਬਾਗਬਾਨੀ 'ਚ ਬੀਜ ਲੈਂਦੇ ਹਲੇ, ਇੱਦਾਂ ਸੋਚ ਰਿਹਾ ਮੈਂ। ਇਹ ਬੰਨ ਵਾਲੀ ਮਿੱਟੀ ਆ, ਉਹਦੇ ਵਿੱਚ ਨਾ ਟੋਟੇ ਬਹੁਤ ਨਿਕਲੇ ਆ, ਘੱਟੋ ਘੱਟ ਤੀਹ ਤੋਂ ਚਾਲੀ ਟੋਟੇ ਸੀ ਕੱਢਤੇ ਹੋਣੇ ਹੁਣ ਤੱਕ। ਮੈਂ ਕਿਹਾ ਉਹ ਉੱਥੇ ਨੂੰ ਦੋ ਕਿੱਲੀ ਰਹੀਆਂ ਪਈਆਂ ਆ, ਇੱਕ ਟੋਟਾ ਆ ਪਿਆ ਇੱਧਰ ਪਿੱਛੇ ਪਿਆ ਇੱਧਰ, ਉਹ ਦਿਖਦਾ ਸਾਹਮਣੇ ਸਿੱਧੇ ਹੀ ਜਾ, ਇਹ ਆ ਦਿਖ ਪਿਆ, ਆਹ ਕੱਢ ਦੇ। ਲੈ ਵੀ ਜਵਾਨ ਸਾਰੇ ਲੱਗੇ ਹੋਏ ਨੇ ਪੂਰੇ ਜੋਰਾਂ ਥੋਰਾਂ ਨਾਲ, ਆਲੇ ਦੁਆਲੇ ਵੱਟ ਪਾਤੇ ਅਸੀਂ, ਮਿਹਨਤਾਂ ਕਰ ਰਹੇ ਨੇ ਪੂਰੀਆਂ। ਸ਼ਾਬਾਸ਼ ਸ਼ਾਬਾਸ਼। ਮੈਂ ਮੈਂ ਤੂੰ ਬੂਟ ਦੂਜੇ ਹੀ ਪਾਇਆ, ਤੇਰੀ ਮਾਂ ਨੇ ਤਾਂ ਉੱਤੇ ਤੇ ਗੰਦੇ ਜਮੀ ਕਰ ਦੇਣੇ। ਚੱਲ ਕੋਈ ਨਹੀਂ ਹੁਣ। ਹਾਂ ਥੋੜ੍ਹਾ ਹਾਂ ਖੁੰਝਾ ਜਿਹਾ ਨੀਵਾਂ। ਇੱਕ ਟਰੈਕਟਰ ਵਾਲਾ ਵੀ ਮੰਗਾਇਆ, ਦੇਖੋ ਜੇ ਜਦ ਤੱਕ ਆ ਕੇ ਜਦ ਤੱਕ ਅਸੀਂ ਹਲੇ ਝੱਟ ਮਾਰਦੇ ਹਾਂ। ਕਾਫੀ ਹੱਦ ਤੱਕ ਤਕਰੀਬਨ ਅਸੀਂ ਇਹ ਪੰਜਾਹ ਅੱਧਾ ਅੱਧੋ ਅੱਧ ਦਾ ਫਰਕ ਕਰਤਾ, ਚਾਲੀ ਕੁ ਪਰਸੈਂਟ ਰਹਿ ਗਿਆ ਹੋਰ। ਇਹ ਉੱਪਰ ਉੱਪਰ ਵਾਲੀ ਮਿੱਟੀ ਜੀ ਹੈ ਨਾ ਪੱਧਰ ਕਰਨ ਵਾਸਤੇ। ਸਰੀਰ ਨੂੰ ਗਰਮੀ ਆ ਗਈ ਹੈ ਨਾ। ਕੰਮ ਅਸੀਂ ਬਹੁਤ ਖਿੱਚਦੇ ਇੱਧਰ ਨੂੰ, ਉਹ ਕੈਰੀ ਵੀ ਕਰਤੀ ਸੈੱਟ। ਹੁਣ ਰਹਿੰਦਾ ਇੱਕ ਆਹ ਵੱਡਾ ਸਾਰਾ ਵਿਹੜਾ ਜਿਹਾ ਇੱਧਰ ਨੂੰ ਆ ਜਿਹੜਾ ਆਹ, ਇਹ ਰਹਿ ਗਿਆ ਲੇਵਲ ਕਰਨੇ ਤੇ ਇੱਕ ਉਹ ਵੀ ਕਰਤਾ ਜਿਹੜਾ ਉਹ ਸਾਹਮਣੇ ਦਿਖਦਾ। ਆਹ ਵਾਲਾ ਆਹ ਕਰ ਅਸੀਂ ਐਨ ਪੂਰੀ ਲੈਵਲ ਕਰਤਾ ਇਹਦਾ ਤਾਂ, ਇਹਦਾ ਕੰਮ ਅਸੀਂ ਖਿੱਚਤਾ। ਉਹ ਬਣਾਤੀ ਐਨ ਪੂਰੀ ਕਿਆਰੀ ਆਹ, ਇਹਦਾ ਲੈਵਲ ਪੂਰਾ ਕੱਢਤਾ। ਇੱਥੇ ਹੁਣ ਅਸੀਂ ਬੀਜ ਸਕਦੇ ਹਾਂ। ਮੇਰੀ ਸਲਾਹ ਵੀ ਇੱਧਰ ਸਾਰੇ ਵਿੱਚ ਪਿਆਜ਼ ਲਾ ਦੇਣਾ ਆਪਾਂ ਨੇ, ਇਹ 'ਚ ਜਿੰਨੇ 'ਚ ਵੀ ਨਾ ਇਹ ਸਾਰੇ 'ਚ ਪਿਆਜ਼ ਲੱਗ ਜੂਗਾ। ਬਾਕੀ ਫਿਰ ਦੇਖਦੇ ਹਾਂ, ਉੱਧਰ ਬੰਦਾ ਸਵੇਰੇ ਆਇਆ ਤਾਂ ਲਾ ਦੂਗਾ। ਇਹਦਾ ਉਹ ਮਿੱਟੀ ਐਂ ਦੀ ਖਿੱਚਣ ਇੱਧਰ ਨੂੰ, ਆਹ ਇੱਥੇ ਢਲਾਣ ਇੱਧਰ ਨੂੰ। ਹੁਣ ਇੱਕ ਬੰਦੇ ਨੂੰ ਟਰੈਕਟਰ ਵਾਲੇ ਨੂੰ ਕਰਿਆ ਦਾ ਫੋਨ, ਉਹ ਆ ਨਹੀਂ ਰਿਹਾ ਹੈਗਾ। ਮੈਂ ਕਿਹਾ ਜੇ ਉਹ ਆ ਜਾਂਦਾ, ਉਹ ਬੰਦਾ ਫੋਨ ਨਹੀਂ ਚੱਕ ਰਿਹਾ ਹੈਗਾ। ਜਦ ਤਾਂ ਉਹਨਾਂ ਨੂੰ ਲੋੜ ਹੁੰਦੀ ਫਿਰ ਅਸੀਂ ਤਾਂ ਭਾਈ ਜਦੇ ਹਾਜ਼ਰ ਹੋ ਜਾਂਦੇ ਆ। ਜਾਂ ਹੁਣ ਮੈਨੂੰ ਲੋੜ ਹੈ, ਮੇਰੇ ਤਾਂ ਪਲੱਗ ਖਰਾਬ ਕਰਤਾ ਹੀਟਰ ਨੇ, ਅਸੀਂ ਅੰਦਰ ਚੱਲਦੇ ਛੱਡਤਾ, ਉਹ ਸਾਰਾ ਆਪਾਂ ਦੇ ਅੰਦਰ ਤੇ ਫੁੱਕ ਗਿਆ, ਪਤਾ ਨਹੀਂ ਕਿਆ ਚੱਕਰ ਹੋਇਆ। ਆਹ ਪਲੱਗ ਖਰਾਬ ਹੋ ਗਿਆ ਅੰਦਰ ਤੇ, ਅਸੀਂ ਚੈੱਕ ਕਰ ਲਿਆ, ਇਹਨੇ ਖਰਾਬ ਕਰਤਾ ਹੀਟਰ ਨੇ। ਤਾਂ ਬਿਜਲੀ ਬਹੁਤ ਪੀਂਦਾ ਭਾਈ। ਉਹ ਪਲੱਗ ਨਾ ਉਹ ਸਟਰੋਂਗ ਤਾਰ ਲੱਗੀ ਹੋਈ ਉਹਨੂੰ, ਮੈਨੂੰ ਇੰਨਾ ਪਤਾ ਵੀ ਉੱਥੇ ਮੈਂ ਸੋਚਿਆ ਵੀ ਜੇ ਕੋਈ ਲਾਉਣਾ ਹੋਇਆ ਤਕੜੀ ਚੀਜ਼ ਉੱਥੇ, ਉਹ ਪਲੱਗ ਸਟਰੋਂਗ ਹੈ। ਆਹ ਇੱਥੇ ਥੋੜ੍ਹੀ ਜਿਹੀ ਮਾੜੀ ਤਾਰ ਪਾਈ ਹੋਈ ਹੈ। ਉਹ ਬਾਕੀ ਰੱਖਦੇ ਮੈਂ ਕਿਹਾ ਸਾਰਾ ਸਮਾਨ ਆ ਵੀ ਗਰਿੱਲ 'ਚ ਵੀ ਰੱਖ ਦੇ ਅੰਦਰ, ਇਹਦਾ ਵੀ ਜਲੇ ਗਈ ਸਾਰੀ, ਕਿਆ ਕਹਿੰਦਾ ਜਰ ਪੈ ਗਈ ਇਹਨੂੰ। ਹੈਂ ਘਰ ਨੂੰ ਲੈ ਕੇ ਜਾਣੀ ਹੈ ਇਹਨੂੰ ਵੀ, ਜਰ ਜੁਰ ਜਿਹੀ ਪੈ ਗਈ ਸਾਲੀ ਨੂੰ ਸਾਰੀ ਨੂੰ। ਇਹ ਝਾੜ ਝੂੜ ਕੇ ਨਾ ਫਿਰ ਹੋਣੀ ਤਿਆਰ। ਮੈਂ ਕਿਹਾ ਘਰ ਨੂੰ ਕਿੱਦਾਂ ਲੈ ਕੇ ਜਾਊਂਗਾ, ਮੋੜ ਪਰ ਮੋੜ ਪਰ ਰੱਖ ਲੈ ਚਲੀਏ। ਚੱਲ ਬਾਕੀ ਕਹੀਂ ਕੋਈ ਰੱਖ ਫਿਰ ਅੰਦਰ, ਬਾਕੀ ਦੇਖਦੇ ਹਾਂ। ਹੁਣ ਕੱਲ੍ਹ ਨੂੰ ਮਾਰਾਂਗੇ ਝੱਟ, ਜੇ ਟਰੈਕਟਰ ਵਾਲਾ ਆ ਗਿਆ ਫਿਰ ਦੁਬਾਰੇ ਮੁੜ ਆਊਂਗਾ ਮੈਂ। ਇੱਕ ਵਾਰ ਹੁਣ ਵਾਹ ਹੋ ਜਾਵੇ ਨਾ ਇੱਕ ਵਾਰੀ ਇਹ ਵਾਹ ਕੇ ਫਿਰ ਥੋੜ੍ਹਾ ਲੈਵਲ ਹੋਣਾ।
ਸਮਾਨ ਤਾਂ ਸਾਡੇ ਕੋਲ ਸਾਰਾ ਪਿਆ, ਤੰਦੂਰ ਵੀ ਪਿਆ, ਤੰਦੂਰ ਵਿੱਚ ਗਲਤ ਚੀਜ਼ ਪਈ ਤੀ, ਚਲੋ ਲੈ ਵੀ ਲਿਆ। ਹਾਂ, ਹਵਾ ਘੱਟ ਆ, ਮੈਂ ਟਾਇਰ 'ਚ ਫਿਰ ਨਿਕਲੀ ਥੋੜ੍ਹੀ ਜਿਹੀ। ਕਿਸੇ ਬੰਦੇ ਨੇ ਸਾਨੂੰ ਰਸਤੇ 'ਚ ਕਿਹਾ, ਕਹਿੰਦਾ ਤੁਹਾਡੇ ਟਾਇਰ ਵਿੱਚ ਹਵਾ ਘੱਟ ਹੈ। ਇਹਦਾ ਵੀ ਕਰਦੇ ਹਾਂ ਇਲਾਜ, ਕਿਆ ਕਰੀਏ, ਬੰਦਾ ਕਿੱਧਰ ਕਿੱਧਰ ਹੋਈ ਜਾਵੇ। ਲੈ ਜੀ ਭਗਵਾਨ ਨੇ ਬਣਾ ਕੁਛ ਰੋਟੀ ਰੋਟੀ, ਭੁੱਖ ਬਹੁਤ ਲੱਗੀ ਹੋਈ ਹੈ। ਰੋਟੀ ਖਾਣ ਦਾ ਵੀ ਨਹੀਂ ਚੱਸ ਆਇਆ ਹੈਗਾ। ਦੱਲੀ ਆ ਗਿਆ, ਜਦ ਮੈਂ ਫੋਨ ਕਰਦਾ ਚੱਕਿਆ ਨਹੀਂ, ਮੋਟਰ ਪਰ ਜਾ ਕੇ ਫੋਨ ਕਰਦਾ, ਕਹਿੰਦਾ ਆ ਜਾ ਬਾਈ। ਫਟੀ ਫਟ ਫਿਰ ਦੋ ਰੋਟੀਆਂ ਖਾਧੀਆਂ। ਮੈਂ ਕਿਹਾ ਮੌਕਾ ਹੱਥ ਤੋਂ ਖੁੰਝ ਨਾ ਜਾਵੇ। ਕਿੱਥੇ ਉਹਨਾਂ ਦਸ ਮਿੰਟ 'ਚ ਨਿਬੇੜ ਦੇਣਾ, ਵੀਹ ਮਿੰਟ 'ਚ, ਕਿੱਥੇ ਸਾਡੇ ਦੋ ਦਿਹਾੜੀਆਂ ਲੱਗ ਜਾਣੀਆਂ ਮਿੱਟੀ ਇੱਧਰ ਉੱਧਰ ਕਰਦਿਆਂ ਨੂੰ। ਇੱਕ ਤਾਂ ਰਸਤਾ ਬੜਾ ਖਰਾਬ ਆ। ਕਿਆ ਹੋ ਗਿਆ? ਇਹ ਕੌਆਂ ਦਾ ਵਿਆਹ ਲੱਗਦਾ ਮੈਨੂੰ। ਇਹਦੀ ਨਿਸ਼ਾਨੀ ਹੁੰਦੀ ਕਿ ਉੱਥੇ ਸੱਪ ਸੁੱਪ ਹੋਊਗਾ, ਇੱਥੇ ਕਾਂ ਜ਼ਿਆਦਾ ਬੋਲਦੇ ਹੁੰਦੇ ਆ। ਕੋਈ ਹੋਣਾ ਕੋਈ ਚੱਕਰ। ਉਹ ਖੜ ਗਿਆ ਕਿ ਦੱਲੀ ਮੋਟਰ ਪਰ। ਤੇ ਇੱਕ ਗੱਲ ਚੰਗੀ ਹੋਈ, ਹੁਣ ਮਿੱਟੀ ਮੁੱਟੀ ਸਾਰੀ ਝੜ ਗਈ, ਪਤਾ ਮਿੱਟੀ ਲੱਗ ਗਈ ਆਲੇ ਦੁਆਲੇ, ਗਿੱਲਾ ਹੋ ਹੋ ਕੇ ਬੂਟ ਵੀ ਸਾਫ਼ ਹੋ ਗਏ। ਬਹੁਤ ਤੇਜ਼ ਤੁਰ ਕੇ ਸਾਹ ਚੜਿਆ ਪਿਆ ਮੈਨੂੰ, ਹੁਣ ਸਿੱਧੇ ਹੀ ਚੱਲਦੇ ਖੇਤ ਦੇ ਵਿੱਚ ਦੀ, ਹੁਣ ਨਹੀਂ ਵੱਟ ਵੱਟ ਹੋਣਾ ਹੈਗਾ। ਆਓ ਜੀ ਥਾਪੜ ਸਾਹਿਬ, ਕਿੰਨਾ ਗੈਪ ਪੈ ਗਿਆ ਤੇਰੇ 'ਚ? ਛਾਤੀ ਪਰ ਲਿਖ ਲਾ ਗੈਪ। ਬਸ ਕਰ, ਬਸ ਕਰ, ਹੱਥ ਮਿਲਾ ਲਿਆ ਬਸ।
ਹਾਂ,
ਗਰੀਬੀ ਆ ਗਈ ਹੁਣ ਬਹੁਤ।
ਇਹ ਇੱਧਰ ਆ ਜਾਂਦੇ ਵਿੱਚ ਬੜੇ ਸੀ।
ਇੱਥੇ ਦੀ ਆਇਆ ਮੈਂ, ਡੌਲ ਡੌਲ ਨਹੀਂ ਹੈ ਫਿਰ ਉਹ ਕੁੱਤਾ ਨਾਲ ਯਾਰ, ਸੜਕ ਛੋਟੀ ਹੋਈ ਹੋਈ ਹੈ, ਆਲੇ ਦੁਆਲੇ ਨੂੰ ਭੱਜੀ ਜਾਂਦਾ ਇਹ, ਤਾਂ ਫਿਰ ਉੱਥੇ ਸਿੱਧਾ ਪਾਰ ਕਰਕੇ ਖੇਤਾਂ 'ਚ ਨੂੰ ਹੋਇਆ ਮੈਂ।
ਇੱਧਰ ਆ ਡੋਰ ਨਾਲ
ਉਹ ਉੱਥੇ ਨਾ ਸੜਕ ਛੋਟੀ ਕਰਤੀ ਵੀ ਆਲੇ ਦੁਆਲੇ ਉਹ ਲਾਤੇ ਚੈਨਰ ਜੇ, ਪੂਰੀਆਂ ਪੂਰੀਆਂ ਗੱਡੀਆਂ ਲੰਘਦੀਆਂ ਫਿਰ ਉੱਥੇ ਨੂੰ, ਫਿਰ ਇੱਧਰ ਉੱਧਰ ਨੂੰ ਜਾਈ ਜਾਂਦਾ ਇਹ।
ਆਹ ਨੂੰ ਆ ਜਾਣਾ ਘੁੰਮ ਕੱਢ ਕੇ ਫਿਰ ਇੱਧਰ ਨੂੰ
ਹਾਂ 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 ਤੈਂ ਪਰਾਲੀ ਕਿੱਥੇ ਚੱਕ ਰਹਿੰਦੀ ਇਹ?
ਹੈਂ, ਕਿਆ ਕਿਆ ਕਰਨੀ ਹੈ?
ਹਟਦਾ ਨਹੀਂ ਤੂੰ, ਹਟਦਾ ਨਹੀਂ ਤੂੰ, ਹਟਦਾ ਨਹੀਂ। ਦੱਲੀ ਆ ਤਾਂ ਫਿਰ ਇੱਧਰ ਨੂੰ ਮੜਾ ਜਾ, ਦੇਖ ਤੈਨੂੰ ਹੈਂ।
ਇਹ ਬੰਦਾ ਜਾਲ ਕਰਦੇ ਆ।
ਦੱਸ ਹੁਣ ਕਿੱਧਰ ਨੂੰ ਕਿਆ ਕਰੀਏ, ਆ ਜਾ।
ਕਿਆ ਕਰੀ ਤਾਂ ਹੁੰਦੇ ਦੀ ਕੋਈ ਚੱਕਰ ਨਹੀਂ ਹੈਗਾ।
ਹਾਂ, ਕਿੱਧਰ ਨੂੰ ਖਿੱਚੀ ਮਿੱਟੀ ਯਾਰ?
ਕਿਆ ਚੱਕਰ ਆ?
ਦੱਸ ਹੁਣ ਕਿੱਧਰ ਕਿੱਧਰ ਨੂੰ ਕਿਆ ਕਰਨਾ ਹੁਣ ਆਪੇ ਦੇਖ। ਮੈਨੂੰ ਤਾਂ ਤੁਹਾਨੂੰ ਸਮਝ ਨਹੀਂ ਲੱਗ ਰਹੀ ਹੈਗੀ ਆ। ਜੇ ਉਹ ਉਹ ਪਰਲੇ ਪਾਸੇ ਜਾਂਦਾ ਤਾਂ ਆਹ ਉੱਚਾ ਲੱਗਣ ਲੱਗ ਜਾਂਦਾ, ਜੇ ਇੱਧਰ ਆਉਂਦਾ ਤਾਂ ਉਹ ਉੱਧਰ ਨਹੀਂ ਮਰਾ, ਇੱਧਰ ਬਰਾਬਰ 'ਚ ਲੱਗਣ ਲੱਗ ਜਾਂਦਾ।
ਮੈਨੂੰ ਮੈਂ ਕਿਹਾ ਆਹ ਉਹ ਨਹੀਂ ਭਾਈ।
ਚੱਲ ਵੀ ਆ ਜਾ, ਆ ਜਾ, ਆ ਜਾ। ਇੱਕ ਹੋਰ ਲਿਆ, ਇੱਕ ਤਾਂ ਖਿੱਚਦੇ ਇੱਧਰ ਨੂੰ, ਮੈਂ ਇੱਕ ਹੋਰ ਲਿਆ ਦੇ। ਹਾਂ, ਚੱਲ ਮੈਂ ਦੇਖ ਰਿਹਾ ਆ ਇੱਥੇ ਤੇ ਐਂ ਲਿਆ ਦੇ ਇੱਧਰ ਨੂੰ। ਚੱਲ ਵੀ ਚੱਲੀਏ ਹੁਣ ਆਪਾਂ ਘਰ ਨੂੰ, ਇੱਧਰ ਕੰਮ ਨਿਬੜ ਗਿਆ। ਦੱਲੇ ਉਹ ਲੰਘ ਗਿਆ ਉੱਧਰ ਆਪਣੇ ਘਰ ਨੂੰ, ਮੈਂ ਹੁਣ ਚੱਲਾਂ ਆਪਣੇ ਘਰ ਨੂੰ। ਹੁਣ ਵੱਟੋ ਵੱਟ ਜਾਂਦੇ ਆ। ਅੱਜ ਤਾਂ ਸਹੀ ਥੱਕ ਗਿਆ ਮੋਟਰ ਪਰ, ਮੇਰਾ ਅੱਜ ਤੀਜਾ ਗੇੜਾ ਲੱਗ ਗਿਆ ਤੁਰ ਕੇ। ਤੇ ਰਾਤ ਮੇਰੇ ਇੱਕ ਦੋਸਤ ਦਾ ਫੋਨ ਆਇਆ, ਤਰਨ ਤਾਰਨ ਤੋਂ ਆ, ਤੇ ਬੈਠ ਕੇ ਗੱਲ ਕਰਦੇ ਆ। ਉਹਨੇ ਜਿੱਦਾਂ ਅਸੀਂ ਕਾਲੂ ਰੱਖੇ ਨਾ, ਕੁੱਤਾ ਰੱਖਿਆ ਹੋਇਆ ਤਾ, ਕਾਲੂ ਰੱਖਿਆ ਹੋਇਆ ਤਾ, ਉਹਦੇ ਨਾਲ ਗੁਆਂਢ 'ਚ ਨਾ ਕੋਈ ਬੰਦਾ ਫੌਜੀ ਰਿਟਾਇਰ ਹੋ ਕੇ ਆਇਆ, ਸੂਬੇਦਾਰ ਬਣ ਕੇ, ਤੇ ਉਹਦਾ ਮੁੰਡਾ ਉਹ ਕਿਤੇ ਰਾਤ ਨੂੰ ਕੁੱਤਾ ਉਹਨਾਂ ਦਾ ਨਿਕਲਿਆ ਹੋਣਾ, ਉਹ ਕੁੱਤੇ ਉਹਨਾਂ ਨਾਲ ਲੜ ਪਿਆ ਆਪਸ ਵਿੱਚ। ਉਹਨਾਂ ਨੇ ਨਾ ਜਿਹੜਾ ਉਹਦਾ ਕੁੱਤਾ ਦਾ ਬਾਈ ਮੇਰੇ ਦੋਸਤ ਦਾ, ਉਹ ਇੱਟਾਂ ਮਾਰ ਮਾਰ ਕੇ ਮਾਰਤਾ ਉਹਨਾਂ ਨੇ, ਜਿੱਦਾਂ ਰੋੜੇ ਮਾਰੇ, ਉੱਟ ਕਹਿੰਦਾ ਟੁੱਟ ਕੇ। ਫਿਰ ਮੈਂ ਇਲਾਜ ਵੀ ਕਰਾਇਆ। ਤੇ ਉਹ ਜਦੋਂ ਉਹਦਾ ਮੈਨੂੰ ਸ਼ਾਮ ਨੂੰ ਫੋਨ ਆਵੇ, ਰੋਵੇ ਯਾਰ, ਕਹਿੰਦਾ ਸੀ ਯਾਰ ਦਸ ਸਾਲ ਤੋਂ ਕੁੱਤਾ ਪਾਲਿਆ ਤਾ ਇਹ, ਤੇ ਕਹਿੰਦਾ ਇੱਕ ਨਾ ਘਰ ਦਾ ਜੀਅ ਬਣ ਗਿਆ ਤਾ ਸਾਡਾ, ਉਹਦਾ ਪ੍ਰੇਮ ਇੰਨਾ ਪੈ ਗਿਆ ਤਾਂ ਕਹਿੰਦਾ ਹੁਣ ਜਦ ਸਵੇਰੇ ਮੇਰੀ ਮਾਤਾ ਨੇ ਗੁਰਦੁਆਰੇ ਜਾਣਾ ਤਾਂ ਨਾਲ ਨਾਲ ਜਾਣਾ ਉਹਨੇ ਅਤੇ ਨਾਲ ਨਾਲ ਵਾਪਸ ਆਉਣਾ। ਸਵੇਰ ਟਾਈਮ ਜਦੋਂ ਬੱਚੇ ਕਹਿੰਦਾ ਸਕੂਲ ਟ ਸਕੂਲ ਨੂੰ ਜਾਣ ਨੂੰ ਤਿਆਰ ਵੀ ਬਾਹਰ ਵੈਨ ਦੂਰ ਤੋਂ ਦੇਖ ਲੈਣੀ ਆਉਂਦੀ ਉਹਨੇ, ਤਾਂ ਉਹਨੇ ਭੌਂਕਣ ਲੱਗ ਜਾਣਾ ਵੀ ਤੁਹਾਡੀ ਵੈਨ ਆ ਗਈ, ਬਾਹਰ ਨਿਕਲੋ, ਬਾਹਰ ਨਿਕਲੋ, ਤੁਹਾਡੀ ਵੈਨ ਆ ਗਈ। ਕਹਿੰਦਾ ਜਦੋਂ ਮੈਂ ਡਿਊਟੀ ਨੂੰ ਜਾਣਾ ਬੜਾ ਲਾਡ ਪਿਆਰ ਕਰਨੇ ਉਹਨੇ। ਉਹ ਰੋਵੇਗਾ, ਉਹ ਹੁਣ ਮੇਰੇ 'ਤੇ ਉਹ ਬੰਦਾ ਸਲਾਹ ਲਵੇ, ਕਹਿੰਦਾ ਭਾਜੀ ਕਿਆ ਕਰਨਾ ਚਾਹੀਦਾ ਮੈਨੂੰ, ਮੈਨੂੰ ਰਿਪੋਰਟ ਲਿਖਾਉਣੀ ਚਾਹੀਦੀ, ਕਿਆ ਕਰਾਂ? ਫਿਰ ਮੈਂ ਕਿਹਾ ਯਾਰ ਕੋਈ ਗੱਲਬਾਤ ਕਿਆ ਹੋਈ, ਪੁੱਛੀ ਫਿਰ ਉਹਨੂੰ ਸਾਰੀ, ਮੈਂ ਕੋਈ ਗੱਲਬਾਤ ਕਿਆ ਹੋਈ। ਕਹਿੰਦਾ ਯਾਰ ਗੱਲਬਾਤ ਹੁਣ ਕਹਿੰਦਾ ਉਹਦਾ ਮੁੰਡਾ ਤਾਂ ਆ ਕੇ ਮਾਫੀ ਮੰਗ ਗਿਆ। ਮੈਂ ਕਿਹਾ ਉਹ ਕਹਿੰਦਾ ਉਹ ਵੀ ਕਹਿੰਦਾ ਆਪਨੂੰ ਸੋਰੀ ਫੀਲ ਕਰਦੇ ਆ ਵੀ ਸਾਡੇ ਤੋਂ ਗਲਤੀ ਹੋ ਗਈ। ਕਹਿੰਦਾ ਹੁਣ ਜੇ ਮਾਰ ਕੇ ਕਹਿੰਦਾ ਫਿਰ ਸੋਰੀ ਮੰਗਣ ਦਾ ਕਿਆ ਫਾਇਦਾ। ਹੁਣ ਕਹਿੰਦਾ ਮੈਨੂੰ ਪੁੱਛੇ ਵੀ, ਕਹਿੰਦਾ ਵੀ ਭਾਜੀ ਮੈਂ ਰਿਪੋਰਟ ਲਿਖਾਵਾਂ, ਕਿਆ ਕਰਾਵਾਂ, ਵੀ ਇੱਕ ਵਾਰ ਚੁਕਾ ਦੇਵਾਂ ਉਹਨੂੰ ਮੈਂ। ਫਿਰ ਮੈਂ ਯਾਰ ਮੈਂ ਹੁਣ ਕਹਿੰਦਾ ਲੱਗਦਾ ਵੀ ਗੁਆਂਢ ਮੱਥਾ ਸਾਡੇ, ਵੀ ਗੁਆਂਢ 'ਚ ਕੋਈ ਦੂਰ ਵੀ ਨਹੀਂ ਹੈਗੇ, ਹਰ ਰੋਜ਼ ਮਿਲਣਾ ਗਿਲਣਾ ਵੀ ਹੈ। ਹੁਣ ਮੇਰੇ 'ਤੇ ਸਲਾਹ ਲਵੇ। ਹੁਣ ਮੈਂ ਕਿਹਾ ਮੈਂ ਤੈਨੂੰ ਕਿਆ ਸਲਾਹ ਦੇ ਦੇਵਾਂ ਇਹਦੇ ਵਿੱਚ ਯਾਰ, ਵੀ ਮੈਂ ਤੈਨੂੰ ਰਿਪੋਰਟ ਲਿਖਾਉਣੇ ਨੂੰ ਕਹਾਂ ਜਾਂ ਹੋਰ ਕੁਛ ਕਰਨੇ ਨੂੰ ਕਹਾਂ, ਮੈਨੂੰ ਆਪ ਨਹੀਂ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਉਸ ਬੰਦੇ ਨੂੰ ਕੀ ਕਰਨਾ ਚਾਹੀਦਾ। ਰਾਤ ਦੀ ਗੱਲ ਆ, ਰਾਤ ਫੋਨ ਮੈਨੂੰ ਵੀਡੀਓ ਭੇਜੀਆਂ, ਰੋਵੇ ਵਿਚਾਰਾ। ਹੁਣ ਮੈਂ ਉਹਨੂੰ ਕਹਿੰਦਾ ਭਾਜੀ ਤੁਹਾਡੇ ਨਾਲ ਪ੍ਰੇਮ ਹੈ, ਜਿੱਦਾਂ ਸਾਡਾ ਕਾਲੂ ਤੁਹਾਨੂੰ ਤੇਹ ਕਰਦਾ ਥੋੜ੍ਹਾ, ਕਹਿੰਦਾ ਇੱਦਾਂ ਹੀ ਸਾਡਾ ਕੁੱਤਾ ਸਾਨੂੰ ਤੇਹ ਕਰਦਾ। ਹਾਂ ਸਾਡਾ ਵੀ ਕਾਲੂ ਜਦੋਂ ਹੁਣ ਮੈਂ ਸਵੇਰ ਮੈਂ ਖੇਤਾਂ ਨੂੰ ਜਾਣਾ ਨਾ, ਭੰਗੜਾ ਪਾਉਣ ਲੱਗ ਜਾਣਾ ਵੀ ਚੱਲ ਖੇਤਾਂ ਨੂੰ ਚੱਲੀਏ, ਫਿਰ ਇੱਥੇ ਆ ਕੇ ਬਹਿ ਜਾਣਾ, ਫਿਰ ਘਰ ਮੈਂ ਇੱਥੇ ਦੋ ਕੁ ਆਪਣੇ ਪਰੌਂਠੇ ਛਕ ਕੇ ਫਿਰ ਉੱਧਰ ਦੂਜੇ ਖੇਤਾਂ ਨੂੰ ਮੂਹਰੇ ਮੂਹਰੇ ਹੋ ਜਾਣਾ। ਤੁਸੀਂ ਦੇਖਦੇ ਵੀਡੀਓ 'ਚ ਮੇਰੇ ਦੇਖੇ ਹੋਣਾ ਤੁਸੀਂ, ਇੱਦਾਂ ਹੀ ਉਹ ਕੁੱਤੇ ਦਾ, ਉਹਦਾ ਵੀ ਕੁੱਤਾ ਕਾਲੂ ਕਹਿੰਦਾ ਜਿਵੇਂ ਸਾਡਾ ਵੀ ਕਹਿੰਦਾ ਬਲੈਕ ਕੁੱਤਾ ਹੈ ਨਾ। ਬਾਕੀ ਹੁਣ ਤੁਸੀਂ ਦੱਸਿਓ ਕਮੈਂਟ 'ਚ ਉਸ ਬੰਦੇ ਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ। ਮੈਂ ਤੁਹਾਨੂੰ ਕਿਹਾ ਵੀ ਯਾਰ ਵੀਰੇ ਕੋਈ ਨਹੀਂ, ਹੌਲੀ ਹੌਲੀ ਟਾਈਮ ਆਉਣ ਆਪੇ ਥੋੜ੍ਹਾ ਥੋੜ੍ਹਾ ਵੀ ਬੰਦਾ। ਕਹਿੰਦਾ ਨਹੀਂ ਭਾਜੀ ਹੋਰ ਵੀ ਲਿਆਵਾਂਗੇ ਕੁੱਤੇ ਤਾਂ ਹੋਰ ਬਥੇਰੇ ਆ ਜਾਣੇ ਆ, ਪਰ ਜਿਹੜਾ ਇੱਕ ਬੰਦੇ ਨਾਲ ਕਹਿੰਦਾ ਤੇਹ ਪੈ ਜਾਂਦਾ, ਹੁਣ ਕਿਆ ਕਰੇ, ਹੁਣ ਤਾਂ ਆਪ ਨਹੀਂ ਸਮਝ ਲੱਗੀ। ਹੁਣ ਮੈਂ ਵੀਰ ਨੂੰ ਕਿਆ ਸਲਾਹ ਦੇ ਦੇਵਾਂ। ਬਾਕੀ ਹੁਣ ਤੁਸੀਂ ਦੱਸਿਓ ਬੰਦੇ ਨੂੰ ਕਿਆ ਸਲਾਹ ਦਿੱਤੀ ਜਾਵੇ, ਕਿਆ ਕੁਛ ਕਰਨਾ ਚਾਹੀਦਾ ਉਹਨੂੰ।
ਮੈਂ ਤਾਂ ਆਪ ਰਾਤ ਨੂੰ ਯਾਰ ਬੜਾ ਸਾਰੀ ਰਾਤ ਹੋਰ ਤਰ੍ਹਾਂ ਦੀ ਹੋਈ ਆ। ਬਹੁਤ ਬੰਦਾ ਪ੍ਰੇਮ ਕਰਦਾ, ਮਿਲਿਆ ਅਸੀਂ ਇੱਕ ਵਾਰ ਵੀ ਨਹੀਂ ਹੈਗੇ ਹਾਲੇ। ਇਹ ਟੈਲੀਫੋਨ ਪਰ ਸਾਡੀ ਗੱਲਬਾਤ ਹਫ਼ਤੇ 'ਚ ਇੱਕ ਵਾਰੀ ਹੋ ਹੀ ਜਾਂਦੀ, ਜਾਂ ਮੈਸੇਜ ਆ ਜਾਂਦਾ ਵੀਰ ਦਾ, ਗੱਲਬਾਤ ਸਾਡੀ ਹੁੰਦੀ ਰਹਿੰਦੀ। ਤਰਨ ਤਾਰਨ ਤੋਂ ਬਹੁਤ ਵਾਰ ਉਹਨੇ ਮੈਨੂੰ ਇਨਵਾਈਟ ਕੀਤਾ ਵੀ ਜਦ ਤੁਸੀਂ ਅੰਮ੍ਰਿਤਸਰ ਆਉਂਦੇ ਹੁੰਦੇ ਆ ਤਾਂ ਤਰਨ ਤਾਰਨ ਨੂੰ ਮੇਰੇ ਕੋਲ ਇੱਥੇ ਮੱਥਾ ਟੇਕ ਕੇ ਗੁਰਦੁਆਰੇ 'ਚ ਫਿਰ ਕਿਤੇ ਚਲੀ ਜਾਓ। ਕੋਈ ਨਾ ਬਣਾਵਾਂਗੇ ਹੁਣ ਇਸ ਵਾਰ ਮੈਂ ਸੋਚ ਰਿਹਾ ਵੀ ਚੱਲ ਵੀਰ ਨੂੰ ਮਿਲ ਕੇ ਆਵਾਂਗੇ। ਅਤੇ ਹੁਣ ਮੈਂ ਵੀ ਥੋੜ੍ਹਾ ਜਿਹਾ ਹੁਣ ਨਹਾ ਲਵਾਂ, ਕੱਲ੍ਹ ਵੀ ਨਹੀਂ ਨਹਾਤਾ ਹੈਗਾ ਅਤੇ ਅੱਜ ਤਾਂ ਨਹਾਉਣਾ ਪੈਣਾ, ਠੰਡ ਹੈ। ਲਓ ਵੀ ਨਹਾ ਧੋ ਕੇ ਹੋ ਕੇ ਤਿਆਰ। ਇੱਧਰ ਮਹਿਕ ਵੀ ਕੋਈ ਨਵੀਂ ਡਿਸ਼ ਬਣਾ ਰਿਹਾ ਅੱਜ, ਦਿਖਾਉਂਦਾ ਤੁਹਾਨੂੰ। ਇਹ ਬਣਿਆ ਸੋਇਆ ਚਾਂਪ, ਮਲਾਈ ਸੋਇਆ ਚਾਂਪ। ਢੱਕ ਦੇ ਮਾੜਾ ਜਿਹਾ। ਸਿੰਖਾਂ ਘੱਟ ਹੈ, ਇੱਕ ਇੱਕ ਸਿੰਖ ਲੱਗ ਰਹੀ ਆ। ਇੱਧਰ ਬਣ ਵੀ ਗਏ, ਕਿੱਧਰ ਪਏ ਆ? ਹੂੰ ਮੈਂ ਕੱਟ ਕੇ ਵਿੱਚ ਮਸਾਲਾ ਮਸੂਲਾ ਜਿਹਾ ਪਾ ਕੇ ਬੱਚੇ ਬਣਾਤੇ ਸੋਇਆ ਚਾਪ। ਅਸੀਂ ਤਾਂ ਘੈਂਟ ਬਣੇ ਆ। ਕੱਦਾਂ ਛਾਲਾਂ ਜਿਹੀਆਂ ਮਾਰਦਾ ਵੀ ਗਰਾਊਂਡ ਨੂੰ ਚੱਲ, ਗਰਾਊਂਡ ਨੂੰ ਚੱਲ, ਚੱਲ ਚੱਲ ਫਿਰ ਚੱਲੀਏ। ਆਪਣੀ ਮੋਟਰ ਤੇ ਛੱਡੀਆਂ ਛੱਡ ਕੇ ਤੇ ਆਹ ਆ ਗਿਆ ਹੁਣ ਅੱਜੇ ਪੱਟੀਆਂ ਬਾਈ ਨੇ, ਕਹਿੰਦਾ ਦਸ ਕੁ ਦਿਨ ਪਾਣੀ 'ਚ ਰੱਖੀ ਇਹਨਾਂ ਨੂੰ ਤੇ ਫਿਰ ਦਸ ਕੁ ਦਿਨ ਬਾਅਦ ਫਿਰ ਲਾਵਾਂਗੇ ਇੱਧਰ। ਆਹ ਥੱਲੇ ਵਾਲੇ 'ਚ ਵੀ ਹੁਣ ਆਪਾਂ ਨੇ ਫੁੱਲ ਲਾ ਦੇਣੇ, ਜਿੱਦਾਂ ਇੱਧਰ ਲੱਗੇ ਹੋਏ ਆਪਣੇ ਆਹ ਦਿਖਦੇ ਆ ਥੋੜ੍ਹੇ ਥੋੜ੍ਹੇ ਵਿੱਚ ਆਹ ਜਿੱਦਾਂ ਇੱਦਾਂ ਲੱਗੇ ਇੱਦਾਂ ਹੀ ਆਪਾਂ ਨੇ ਥੱਲੇ ਲਾ ਦੇਣੇ ਹੁਣ। ਲੈ ਭਾਈ ਪਾਣੀ ਬਚਾਈਏ ਗੌਰਮੈਂਟ ਦਾ, ਗੌਰਮੈਂਟ ਦਾ ਨਹੀਂ ਕਾਹਨੂੰ, ਧਰਤੀ ਥੱਲੜਾ ਪਾਣੀ। ਇੱਧਰ ਇਹ ਇਹ ਚਲਾ ਦੇਣੇ ਆਪਣੇ ਖੇਤ 'ਚ ਹੁਣ, ਇੱਥੇ ਦਿਖਦਾ ਘੱਟ ਇੱਥੇ ਤੇ ਹੁਣ ਇੱਥੇ ਲਾ ਦਾਂਗੇ। ਹੁਣ ਮੇਰੇ ਯਾਰ ਦੋਸਤ ਅੱਜ ਆਏ ਹੋਏ ਆ, ਜ਼ੋਰ ਬਹੁਤ ਲੱਗਿਆ ਸਰੀਰ ਦਾ, ਕੱਲਾ ਕੱਲਾ ਅੰਗ ਦਰਦ ਕਰਦਾ, ਕਦੇ ਇੰਨਾ ਕੰਮ ਕਰਿਆ ਨਹੀਂ ਹੈਗਾ ਲਗਾਤਾਰ ਇਕੱਠਾ, ਬਾਹਾਂ ਜਿਹੀਆਂ ਦਰਦ ਕਰਦੀ, ਇੱਕ ਲੱਕ ਦਰਦ ਕਰਨ ਲੱਗਿਆ ਹੋਇਆ ਕਿ ਕਹੀ ਝੁੱਕ ਕੇ ਚਲਾਉਣੀ ਪੈਂਦੀ ਹੈ ਨਾ, ਉਹਦੇ ਕਰਕੇ। ਆਪਣਾ ਪੱਧਰਾ ਦਾ ਹੋ ਗਿਆ ਸਾਰਾ।